ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ। ਅੱਜ ਨਾ ਮੈਨੂੰ ਹਸਬੈਂਡ ਨੇ ਇੱਕ ਗੱਲ ਸੁਣਾਈ ਸੀ ਸੁਬਾਹ। ਕਹਿੰਦੇ ਕਿ ਪਹਿਲਾਂ ਪੈਸੇ ਹੀ ਨਹੀਂ ਹੁੰਦੇ ਸੀਗੇ, ਅਖੇ ਪੈਸਾ ਨਹੀਂ ਹੁੰਦਾ ਸੀ ਉਦੋਂ, ਅਖੇ ਭਾਈਚਾਰਾ ਬਹੁਤ ਸੀਗਾ। ਅਤੇ ਕਹਿੰਦੇ ਸੀ ਜੇ ਮਤਲਬ ਕਿਸੇ ਕੋਲੇ ਹਾਂ ਕਣਕ ਹੈ ਨਹੀਂ ਗੀ ਤਾਂ ਦੂਜੇ ਕੋਲੇ ਬਾਜਰਾ ਏ, ਅਤੇ ਉਹਦੇ ਨਾਲ ਬਾਜਰਾ ਵਟਾ ਲੈਂਦੇ ਸੀਗੇ। ਜੇ ਕਿਸੇ ਕੋਲੇ ਮਿਰਚਾਂ ਹੈ ਨਹੀਂ ਗੀਆਂ ਤਾਂ ਕਹਿੰਦੇ ਵੀ ਦੂਜੇ ਕੋਲੇ ਧਨੀਆ ਹੁੰਦਾ ਸੀ, ਉਹ ਧਨੀਆ ਦੇ ਦਿੰਦਾ ਸੀਗਾ ਅਤੇ ਉਹ ਮਿਰਚਾਂ ਦੇ ਦਿੰਦਾ ਸੀਗਾ। ਮਤਲਬ ਹਰ ਇੱਕ ਚੀਜ਼ ਦਾ ਕਹਿੰਦੇ ਵੱਟਾ ਸੱਟਾ ਕਰਦੇ ਸੀਗੇ ਅਤੇ ਜਮਾਂ ਹੀ ਕਹਿੰਦੇ ਪੈਸਾ ਹੈ ਹੀ ਨਹੀਂ ਸੀਗਾ ਇੰਨਾ ਵੀ ਮਤਲਬ ਚੀਜ਼ਾਂ ਨਾਲ ਚੀਜ਼ਾਂ ਵਟਾ ਲੈਂਦੇ ਸੀਗੇ ਅਤੇ ਆਪਦਾ ਮਤਲਬ ਸਾਰਾ ਵਧੀਆ ਸਾਰੀ ਜਾਂਦੇ ਸੀਗੇ। ਖੱਦਰ ਹੁੰਦੇ ਸੀਗੇ, ਸਾਰਿਆਂ ਦੇ ਇੱਕੋ ਜਿਹੇ ਹੀ ਕੱਪੜੇ ਹੁੰਦੇ ਸੀਗੇ, ਚਾਹੇ ਉਹ ਬੱਚੇ ਆ, ਚਾਹੇ ਉਹ ਮਤਲਬ ਆਪਣੀਆਂ ਲੇਡੀਜ਼ ਆ, ਚਾਹੇ ਮਾਵਾਂ, ਚਾਹੇ ਭੈਣਾਂ, ਹੈ ਨਾ। ਅਤੇ ਸਾਰੇ ਮਤਲਬ ਮੰਮੀ ਡੈਡੀ ਸਭ ਸਾਰਿਆਂ ਦੇ ਕਹਿੰਦੇ ਨਾ ਇੱਕੋ ਜਿਹੇ ਹੀ ਸਾਰਿਆਂ ਦੇ ਕੱਪੜੇ ਹੁੰਦੇ ਸੀਗੇ ਖੱਦਰ ਦੇ। ਅਤੇ ਉਹ ਸਮੇਂ ਮਤਲਬ ਪੁਰਾਣੇ ਸਮਿਆਂ 'ਚ, ਅਤੇ ਉਹ ਸਮਿਆਂ 'ਚ ਏਕਤਾ ਬਹੁਤ ਸੀਗੀ, ਮਤਲਬ ਭਾਈਚਾਰਾ, ਕੋਈ ਕਿਸੇ ਦਾ ਦੁੱਖ ਤਕਲੀਫ ਨਹੀਂ ਸੀ ਉਦੋਂ ਮਤਲਬ ਐਂ ਕਰਦਾ, ਖੜ੍ਹੇ ਹੋ ਜਾਂਦੇ ਸੀ, ਸਾਰਿਆਂ ਦਾ ਦੁੱਖ ਤਕਲੀਫ ਦੇਖਦੇ ਸੀਗੇ, ਖੜ੍ਹੇ ਹੋ ਜਾਂਦੇ ਸੀਗੇ। ਅਤੇ ਹੁਣ ਤਾਂ ਪੈਸਾ ਬਹੁਤ ਆ ਗਿਆ। ਜਿਹਦੇ ਕੋਲੇ ਪੈਸਾ ਆ ਗਿਆ ਬਹੁਤ, ਉਹਦੇ 'ਚ ਹੰਕਾਰ ਆ ਜਾਂਦਾ ਏ, ਇੰਨਾ ਜ਼ਿਆਦਾ ਹੰਕਾਰ ਆ ਜਾਂਦਾ ਏ, ਉਹ ਦੂਜੇ ਬੰਦੇ ਨੂੰ ਟੈਚੀ ਸਮਝਦਾ ਏ। ਪਤਾ ਨਹੀਂ ਕੀ ਮਤਲਬ ਪੈਸਾ ਇਹੋ ਜਿਹੀ ਇੱਕ ਚੀਜ਼ ਆ ਕਿ ਬੰਦਾ ਕਦੇ ਨਹੀਂ ਰੱਜਦਾ ਇਹਦੇ ਨਾਲ। ਜਿਵੇਂ ਕਿਸੇ ਕੋਲੇ ਜ਼ਿਆਦਾ ਪੈਸਾ ਆ ਗਿਆ ਨਾ, ਉਹਨੂੰ ਹੋਰ ਉਹਦੀ ਭੁੱਖ ਹੋਈ ਜਾਂਦੀ ਆ, ਹੋਰ ਭੁੱਖ ਹੋਈ ਜਾਂਦੀ ਆ, ਮੇਰੇ ਕੋਲੇ ਹੋਰ ਆਉਣਾ ਚਾਹੀਦਾ, ਹੋਰ ਆਉਣਾ ਚਾਹੀਦਾ, ਚਾਹੇ ਉਹਦੇ ਲਈ ਉਹਨੂੰ ਪਾਪ ਕਰਨੇ ਪੈਣ, ਕੁਛ ਕਰਨਾ ਪਵੇ। ਪਤਾ ਨਹੀਂ ਇਹੋ ਜਿਹੇ ਹਾਲਾਤ ਕਿਉਂ ਹੋ ਚੁੱਕੇ ਆ, ਇੰਨਾ ਕਲਯੁੱਗ ਜ਼ੋਰ ਕਿਉਂ ਕਰ ਚੁੱਕਿਆ ਏ, ਸਮਝੋਂ ਬਾਹਰ ਆ। ਅਤੇ ਮੇਰੀ ਤਾਂ ਸਾਰਿਆਂ ਨੂੰ ਇਹੀ ਰਿਕਵੈਸਟ ਆ ਕਿ ਕਿਸੇ ਦਾ ਮਾੜਾ ਨਾ ਸੋਚੋ, ਜਿੰਨਾ ਰੱਬ ਨੇ ਦਿੱਤਾ ਉਹਦੇ 'ਚ ਖੁਸ਼ ਰਹੋ, ਹੈ ਨਾ। ਵੀ ਜੋ ਆਪਾਂ ਨੂੰ ਪਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਤੰਦਰੁਸਤੀ ਬਸ ਰੱਖੇ ਪਰਮਾਤਮਾ। ਜੇ ਆਪਣਾ ਸਰੀਰ ਤੰਦਰੁਸਤ ਆ ਅਤੇ ਆਪਾਂ ਪੈਸਾ ਜਿੰਨਾ ਮਰਜ਼ੀ ਕਮਾ ਲਾਂਗੇ, ਕਿਉਂਕਿ ਜੇ ਆਪਾਂ ਕਿਸੇ ਦੇ ਪਾਪ ਕਿਸੇ ਦੇ ਪਾਪ ਕਰੀ ਜਾਂਦੇ ਹਾਂ, ਹੈ ਨਾ, ਅਤੇ ਉਹ ਕਿਸੇ ਨਾ ਕਿਤੇ ਨਿਕਲਦੇ ਜ਼ਰੂਰ ਹੈ। ਅਤੇ ਉਹ ਫਿਰ ਕੀ ਹੁੰਦਾ ਏ, ਬੰਦਾ ਮੰਜੇ 'ਤੇ ਪੈ ਜਾਂਦਾ ਏ, ਪਤਾ ਹੀ ਨਹੀਂ ਕੀ ਕੁਛ ਹੁੰਦਾ ਬੰਦੇ ਦੇ ਨਾਲ, ਕੀ ਕੁਛ ਉਹਨੂੰ ਸੁਣਨਾ ਪੈਂਦਾ, ਫੇਸ ਕਰਨਾ ਪੈਂਦਾ ਏ। ਇਸ ਤੋਂ ਚੰਗਾ ਪਰਮਾਤਮਾ ਦਾ ਨਾਂ ਧਿਆਓ ਅਤੇ ਜਿੰਨਾ ਕਿਸੇ ਦਾ ਚੰਗਾ ਹੋ ਸਕੇ ਓਨਾ ਹਰ ਇੱਕ ਕਿਸੇ ਦਾ ਚੰਗਾ ਕਰੋ, ਕਿਸੇ ਦਾ ਮਾੜਾ ਸੋਚੋ ਨਾ, ਕਿਉਂਕਿ ਮਾੜਾ ਕਿਸੇ ਦਾ ਕਰਾਂਗੇ, ਸੋਚਾਂਗੇ ਵੀ ਨਾ, ਅਤੇ ਆਪਣਾ ਮਾੜਾ ਪਹਿਲਾਂ ਹੋ ਜਾਣਾ ਏ।
ਇਸ ਕਰਕੇ ਆਪਾਂ ਨੂੰ ਪਰਮਾਤਮਾ ਨੇ ਇਹ ਲਾਈਫ ਦਿੱਤੀ ਆ ਅਤੇ ਆਪਾਂ 10 ਮਿੰਟ ਕੱਢ ਕੇ ਪਰਮਾਤਮਾ ਦਾ ਵੀ ਕਿਤੇ ਨਾਂ ਲੈਣਾ ਚਾਹੀਦਾ ਏ। ਤੋ ਜੇ ਮੇਰੀ ਗੱਲਾਂ ਤੁਹਾਨੂੰ ਕੋਈ ਵਧੀਆ ਲੱਗੀਆਂ ਤਾਂ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ। Thank you.